ਮਹੱਲਾ ਪੰਜਵਾਂ। ਧਿਆਇਓ ਅੰਤ ਬਾਰ ਨਾਮ ਸਖਾ।
ਪਾਵਨ ਸ਼ਬਦ ਸਾਰਗ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ, ਜਿਸ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ। ਧਿਆਇਓ ਅੰਤ ਬਾਰ ਨਾਮ ਸਖਾ, ਜਹ ਮਾਤ ਪਿਤਾ ਸੁਤ ਭਾਈ ਨ ਪਹੁੰਚੇ, ਤਹਾਂ ਤਹਾਂ ਤੂੰ ਰਖਾ। ਹੇ ਵਾਹਿਗੁਰੂ, ਜਿੱਥੇ ਮਾਤਾ ਪਿਤਾ ਭੈਣ ਨਹੀਂ ਪਹੁੰਚ ਸਕਦੇ, ਉੱਥੇ ਤੂੰ ਸਾਡੀ ਰੱਖਿਆ ਕਰਦਿਆਂ ਕਰਦਾ ਹੈ। ਤੇਰਾ ਨਾਮ ਹੈ ਜਿਹੜਾ ਇਹ ਅੰਤਲੇ ਸਮੇਂ ਸਾਡਾ ਸਖਾ ਬਣਦਾ ਹੈ। ਤੇ ਸਖਾ ਕਿਹਨਾਂ ਲਈ ਬਣਦਾ ਹੈ? ਧਿਆਇਓ, ਜਿਨ੍ਹਾਂ ਨੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਧਿਆਉਣਾ ਕੀਤਾ ਹੈ। ਗੁਰਬਾਣੀ ਸਾਨੂੰ ਦੱਸਦੀ ਹੈ ਕਿ ਇਸ ਦੁਨੀਆ ਤੋਂ ਇੱਕ ਹੋਰ ਦੁਨੀਆ ਵੀ ਹੈ, ਜਿਸ ਨੂੰ ਅੱਗੇ ਦੀ ਦੁਨੀਆ ਆਖਿਆ ਜਾਂਦਾ ਹੈ, ਅੱਗੇ ਦੀ ਦੁਨੀਆ ਹੈ। ਗੁਰਬਾਣੀ ਦੇ ਪਾਵਨ ਬੋਲ ਜਿਹੜੇ ਗੁਰੂ ਸਵਾਰੇ ਮੰਨ ਲੈਂਦੇ ਨੇ, ਉਹ ਧੰਨ ਗੁਰੂ ਮਹਾਰਾਜ ਜੀ ਦਾ ਪਿਆਰ ਸਤਿਕਾਰ ਪ੍ਰਾਪਤ ਕਰ ਲੈਂਦੇ ਹਨ। ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਨਾਸਤਕ ਆਖਿਆ ਜਾਂਦਾ ਹੈ। ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਦਾ ਫਰਮਾਨ ਆਉਂਦਾ ਹੈ, ਤੁਧ ਨੂੰ ਨਿਵਨ ਮੰਨਣ ਤੇਰਾ ਨਾਉ। ਤੇਰੇ ਅੱਗੇ ਆਣ ਕੇ ਜਿਹੜਾ ਨਿਉਣਾ ਹੈ ਨਾ, ਇਹ ਤਾਂ ਹੀ ਪ੍ਰਵਾਨ ਹੈ ਜੇ ਤੇਰੀ ਅਸੀਂ ਗੱਲ ਮੰਨਦੇ ਹਾਂ। ਤਾਂ ਇਹਦਾ ਅਰਥ ਬਣਦਾ ਹੈ ਤੁਧ ਨੂੰ ਨਿਵਨ। ਆ ਵੇਖੋ, ਆਪਾਂ ਸਾਰੇ ਗੁਰੂ ਮਹਾਰਾਜ ਜੀ ਦੇ ਅੱਗੇ ਆਣ ਕੇ ਝੁਕਦੇ ਹਾਂ, ਨਿਉ ਜਾਂਦੇ ਹਾਂ, ਨਮਸਕਾਰਾਂ ਕਰਦੇ ਹਾਂ। ਮੰਨਣ ਤੇਰਾ ਨਾਉ, ਗੁਰੂ ਮਹਾਰਾਜ ਜੀ ਦੀ ਗੱਲ ਨੂੰ ਮੰਨਣਾ, ਸੱਚੇ ਸਤਿਗੁਰ ਦੇ ਨਾਮ ਨੂੰ, ਗੁਰਬਾਣੀ ਨੂੰ ਮੰਨਣਾ। ਜੇ ਅਸੀਂ ਗੁਰਬਾਣੀ ਨੂੰ ਨਹੀਂ ਮੰਨਦੇ, ਗੁਰੂ ਮਹਾਰਾਜ ਜੀ ਦੇ ਪਾਵਨ ਉਪਦੇਸ਼ ਨੂੰ ਨਹੀਂ ਮੰਨਦੇ, ਯਕੀਨ ਨਹੀਂ ਕਰਦੇ, ਭਰੋਸਾ ਨਹੀਂ ਕਰਦੇ। ਉਦਾਹਰਨ ਦੇ ਲਈ ਜਿਵੇਂ ਗੁਰੂ ਮਹਾਰਾਜ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਸਾਨੂੰ ਦੱਸਿਆ ਹੈ ਕਿ ਇੱਕ ਅੱਗੇ ਦੀ ਦੁਨੀਆ ਹੈ, ਅੱਗੇ ਦੀ ਦੁਨੀਆ ਦੇ ਵਿੱਚ ਕੇਵਲ ਤੇ ਕੇਵਲ ਪ੍ਰਭੂ ਪਰਮਾਤਮਾ ਦਾ ਨਾਮ ਹੈ ਜਿਹੜਾ, ਉਹ ਹੀ ਤੇਰਾ ਸਖਾ ਬਣੇਗਾ। ਜੇ ਮਾਤ ਪਿਤਾ ਸੁਤ ਮੀ ਸੁਤ ਭਾਈ ਨਾ ਪਹੁੰਚੇ, ਜਿੱਥੇ ਨਾ ਮਾਤਾ ਨਾ ਪਿਤਾ ਨਾ ਪੁੱਤਰ ਤੇ ਨਾ ਭਰਾ, ਉਹਨਾਂ ਦੀ ਪਹੁੰਚ ਨਹੀਂ ਹੋ ਸਕਦੀ, ਉੱਥੇ ਫਸੇ ਨੂੰ ਕੋਈ ਨਹੀਂ ਛੁਡਾ ਸਕਦਾ।
ਤਹ ਤਹ ਤੂੰ ਰੱਖਾ, ਉੱਥੇ ਉੱਥੇ ਤੂੰ ਰੱਖ ਲੈਣਾ ਹੈ, ਤੂੰ ਉੱਥੇ ਵੀ ਸਾਡੀ ਰੱਖਿਆ ਕਰਦਾ ਹੈ, ਇਹਨਾਂ ਕਿਸੇ ਦੀ ਪਹੁੰਚ ਨਹੀਂ ਹੁੰਦੀ, ਉੱਥੇ ਵੀ ਸਾਡੀ ਰੱਖਿਆ ਤੂੰ ਕਰਦਾ ਹੈ। ਅੰਤ ਬਾਰ ਨਾਮ ਸਖਾ, ਤੇ ਅੰਤਲਾ ਸਮਾਂ ਸਾਡਾ ਮੌਤ ਤੋਂ ਬਾਅਦ ਦਾ ਜਿਹੜਾ, ਉਦੋਂ ਤੂੰ ਸਾਡਾ ਸਖਾ ਹੁੰਦਾ ਹੈ। ਧਿਆਇਓ, ਤੇ ਸਖਾ ਕਿੰਨਾ ਦਾ ਹੁੰਦਾ ਹੈ? ਜਿਨ੍ਹਾਂ ਨੇ ਤੇਰੇ ਨਾਮ ਨੂੰ ਜਪਿਆ। ਤੇ ਨਾਮ ਨੂੰ ਜਪਣ ਵਾਲੇ ਜਿਹੜੇ, ਫਿਰ ਆਪਾਂ ਸੰਗਤ ਦੇ ਵਿੱਚ ਬੈਠਦੇ ਹਾਂ ਨਾ, ਫਿਰ ਗੁਰੂ ਮਹਾਰਾਜ ਜੀ ਦੇ ਅੱਗੇ ਝੁਕਦੇ ਹਾਂ, ਨਮਸਕਾਰਾਂ ਕਰਦੇ ਹਾਂ। ਸਾਚ ਭੇਟ ਬੈਸਨ ਕੋ ਥਾਓ, ਫਿਰ ਅਸੀਂ ਕੁਝ ਭੇਟ ਕਰਦੇ ਹਾਂ ਤੇ ਗੁਰੂ ਮਹਾਰਾਜ ਜੀ ਦੇ ਸੰਗਤ ਦੇ ਵਿੱਚ ਬੈਠਣ ਨੂੰ ਥਾਂ ਮਿਲ ਜਾਂਦੀ ਸਾਨੂੰ, ਅਸੀਂ ਜਗ੍ਹਾ ਬਣਾ ਲੈਂਦੇ, ਸੰਗਤ ਦੇ ਵਿੱਚ ਮਿਲ ਬੈਠਦੇ ਹਾਂ। ਤੇ ਗੁਰੂ ਮਹਾਰਾਜ ਜੀ ਕਹਿੰਦੇ ਨੇ ਸੱਚ ਦੀ ਥਾਂ ਫਿਰ ਪ੍ਰਾਪਤ ਹੋਏਗੀ ਸਾਚ ਭੇਟ, ਜੇ ਤੇਰੀ ਭੇਟਾ ਸੱਚ ਦੀ ਹੋਏਗੀ ਤਾਂ। ਹੁਣ ਸੱਚ ਦੀ ਭੇਟਾ ਤੋਂ ਅਸੀਂ ਸਾਰੇ ਹੀ ਜਾਣੂ ਹਾਂ। ਜਿਹੜੀ ਧਰਮ ਦੀ ਕਮਾਈ ਏ, ਧਰਮ ਦੀ ਕਮਾਈ ਦੇ ਵਿੱਚੋਂ ਦਸਵੰਧ ਦੇ ਰੂਪ ਦੇ ਵਿੱਚ ਆਪ ਦੇ ਵੱਲੋਂ ਕੁਝ ਨਾ ਕੁਝ ਗੁਰੂ ਮਹਾਰਾਜ ਜੀ ਦੇ ਵਾਸਤੇ ਲੈ ਕੇ ਆਉਣਾ, ਇਹਨੂੰ ਸੱਚ ਦੀ ਭੇਟ ਆਖਿਆ। ਪਹਿਲੋਂ ਧਰਮ ਦੀ ਕਮਾਈ ਕਰਨੀ, ਧਰਮ ਦੀ ਕਮਾਈ ਕਰਕੇ ਉਸ ਧਰਮ ਦੀ ਕਮਾਈ ਦੇ ਵਿੱਚੋਂ ਆਪਣੇ ਪਰਿਵਾਰ ਦਾ ਹਿੱਸਾ ਵੱਖਰਾ ਕੱਢ ਕੇ ਗੁਰੂ ਮਹਾਰਾਜ ਜੀ ਦਾ ਦਸਵੰਧ ਵੱਖ ਕੱਢ ਕੇ ਸੱਚੇ ਸਤਿਗੁਰ ਦੇ ਚਰਨਾਂ ਤੇ ਕੁਝ ਨਾ ਕੁਝ ਭੇਟ ਕਰਕੇ ਲੈ ਕੇ ਆਉਣਾ, ਭਾਵੇਂ ਉਹ ਰੁਮਾਲਾ ਸਾਹਿਬ ਦੇ ਰੂਪ ਹੋਵੇ, ਭਾਵੇਂ ਮਾਇਆ, ਭਾਵੇਂ ਉਹ ਦੇਗ ਵਾਸਤੇ ਰਸਤ ਹੋਵੇ, ਹੋਵੇ ਸੱਚ ਦੀ। ਸਾਚ ਭੇਟ ਬੈਸਨ ਕੋ ਥਾਉ, ਤੇ ਫਿਰ ਸੰਗਤ ਦੇ ਵਿੱਚ ਬੈਠਣ ਨੂੰ ਥਾਂ ਪ੍ਰਾਪਤ ਹੁੰਦੀ ਹੈ। ਸਤ ਸੰਤੋਖ ਹੋਵੇ ਅਰਦਾਸ। ਸਤ ਸੰਤੋਖ, ਜੇ ਅਸੀਂ ਸੱਚ ਤੇ ਤੁੱਲੇ ਹੋਏ ਹਾਂ ਤੇ ਸੰਤੋਖ ਦੇ ਵਿੱਚ ਰਹਿੰਦੇ ਹਾਂ ਤੇ ਸਾਡੀ ਅਰਦਾਸ ਹੋ ਰਹੀ ਹੈ। ਜੇ ਅਸੀਂ ਸੱਚੇ ਨਹੀਂ ਹੈਗੇ, ਸੱਚ ਤੇ ਨਹੀਂ ਤੁੱਲੇ ਤੇ ਸਾਡੇ ਅੰਦਰ ਸੰਤੋਖ ਨਹੀਂ ਹੈਗਾ, ਤੇ ਫਿਰ ਭਾਵੇਂ ਅਸੀਂ ਸਾਰਾ ਦਿਨ ਹੀ ਅਰਦਾਸਾਂ ਕਰੀ ਜਾਈਏ ਨਾ, ਗੁਰੂ ਮਹਾਰਾਜ ਜੀ ਕਹਿੰਦੇ ਨੇ ਅਰਦਾਸ ਕਰਨੀ ਨਹੀਂ। ਸਤ ਸੰਤੋਖ, ਤੂੰ ਸੱਚਾ ਹੋਣਾ ਚਾਹੀਦਾ ਹੈ ਤੇ ਤੇਰੇ ਅੰਦਰ ਸੰਤੋਖ ਹੋਣਾ ਚਾਹੀਦਾ। ਸਤ ਸੰਤੋਖ ਹੋਵੇ ਅਰਦਾਸ, ਇਹ ਤੇਰੀ ਅਰਦਾਸ ਹੈ। ਤਾਂ ਸੁਣ ਸੱਦ ਬਹਾਲੇ ਪਾਸ। ਫਿਰ ਜਦੋਂ ਇਸ ਤਰ੍ਹਾਂ ਅਸੀਂ ਅਰਦਾਸ ਕਰਦੇ ਹਾਂ ਨਾ, ਫਿਰ ਗੁਰੂ ਮਹਾਰਾਜ ਜੀ ਸਾਡੀ ਇਸ ਅਰਦਾਸ ਨੂੰ ਸੁਣ ਕੇ ਤੇ ਆਪਣੇ ਪਾਸ ਬਿਠਾ ਲੈਂਦਾ ਹੈ, ਆਪਣੇ ਚਰਨਾਂ ਦੇ ਕੋਲ ਸਾਨੂੰ ਬਿਠਾ ਲੈਂਦਾ ਹੈ, ਬੜਾ ਪਿਆਰ ਸਤਿਕਾਰ ਕਰਦਾ ਹੈ। ਸੋ ਅੱਜ ਦੇ ਭਾਵਨ ਦੇ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਸਾਨੂੰ ਸੁੱਖ ਦੇਣ ਵਾਲਾ ਉਸ ਪ੍ਰਭੂ ਪਰਮਾਤਮਾ ਦਾ ਨਾਮ ਹੈ, ਜਿਨ੍ਹਾਂ ਨੇ ਉਸ ਨੂੰ ਧਿਆਉਣਾ ਕੀਤਾ ਹੈ। ਫਿਰ ਅੱਗੇ ਵਾਲੀ ਦੁਨੀਆ ਦੇ ਵਿੱਚ ਉਸ ਨੂੰ ਸੁੱਖ ਮਿਲਦਾ ਹੈ।
ਸੋ ਧੰਨ ਗੁਰੂ ਜੀ ਰਹਿਮਤ ਕਰਦੇ ਨੇ, ਸਾਨੂੰ ਸੰਦੇਸ਼ ਬਖਸ਼ਦੇ ਨੇ। ਇਸ ਕਰਕੇ ਸਾਨੂੰ ਪ੍ਰਭੂ ਪਰਮਾਤਮਾ ਦਾ ਨਾਮ ਹੀ ਜਿਹੜਾ ਇਹ ਜਪਣਾ ਚਾਹੀਦਾ ਹੈ, ਸਿਮਰਨ ਕਰਨਾ ਚਾਹੀਦਾ ਹੈ। ਧਿਆਇਓ ਅੰਤ ਬਾਰ ਨਾਮ ਸਖਾ। ਅੰਤਲਾ ਸਮਾਂ ਜਿਹੜਾ ਮਨੁੱਖ ਦਾ, ਉਹਦੇ ਵਿੱਚ ਸਾਡਾ ਸਖਾ ਹੋ ਕੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਮਦਦ ਕਰਦਾ ਹੈ। ਜਿਨ੍ਹਾਂ ਨੇ ਆਖਰੀ ਸਮੇਂ ਤੱਕ ਉਸ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ ਹੈ ਜੀ।
ਜਹ ਮਾਤ ਪਿਤਾ ਸੁਤ ਭਾਈ ਨ ਪਹੁੰਚੈ, ਤਹਾ ਦਹਾ ਤੂੰ ਰਖਾ।
ਇਹ ਅਗਲੀ ਦੁਨੀਆ ਇਸ ਤਰ੍ਹਾਂ ਦੀ ਏ, ਜਿਹੜੇ ਇਸ ਜੀਵਨ ਦੇ ਨਾਲ ਸਾਡੇ ਮਾਤਾ ਪਿਤਾ ਭੈਣ ਭਰਾ ਨੇ ਨਾ, ਉਹ ਅੱਗੇ ਨਹੀਂ ਹੋਣਗੇ। ਜਿਹੜੇ ਇਸ ਜੀਵਨ ਦੇ ਨਾਲ ਸਾਡੇ ਮਾਤਾ ਪਿਤਾ ਭੈਣ ਭਰਾ ਸਾਕ ਸੰਬੰਧੀ ਨੇ ਨਾ, ਹੋ ਸਕਦਾ ਉਹ ਅੱਗੇ ਨਾ ਹੋਣ, ਉੱਥੇ ਨਾ ਪਹੁੰਚ ਸਕਣ। ਕਿਉਂ? ਉਹਨਾਂ ਨੇ ਆਪਣੇ ਕਰਮ ਕੀਤੇ ਨੇ, ਆਪਣੇ ਕਰਮਾਂ ਦੇ ਅਨੁਸਾਰ ਉਹਨਾਂ ਨੂੰ ਜੂਨ ਮਿਲੀ ਹੈ। ਸਾਡੇ ਕਰਮ ਆਪਣੇ ਨੇ, ਸਾਨੂੰ ਆਪਣੇ ਕਰਮਾਂ ਦੇ ਅਨੁਸਾਰ ਅਗਲਾ ਜੀਵਨ ਹੈ ਜਿਹੜਾ ਮਿਲਿਆ ਹੈ। ਜਹ ਮਾਤ ਪਿਤਾ ਸੁਤ ਭਾਈ ਨਾ ਪਹੁੰਚੇ, ਜਿੱਥੇ ਮਾਤਾ ਪਿਤਾ ਪੁੱਤਰ ਤੇ ਭਰਾ ਇਹਨਾਂ ਦੀ ਪਹੁੰਚ ਨਹੀਂ ਹੁੰਦੀ, ਉੱਥੇ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਹੋਇਆ ਜਿਹੜਾ ਇਹ ਫਿਰ ਰੱਖਿਆ ਕਰਦਾ ਹੈ ਜੀ।
ਰਹਾਉ। ਅੰਧਕੂਪ ਗ੍ਰਹਿ ਮਹਿ ਤਿਨ ਸਿਮਰਿਓ, ਜਿਸ ਮਸਤਕ ਲੇਖ ਲਿਖਾ।
ਵਿਸ਼ਰਾਮ ਲਾ ਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਮਨੁੱਖ ਦੇ ਜਿਹੜੇ ਲੇਖ ਨੇ ਨਾ ਪਿਛਲੇ ਕੀਤੇ ਹੋਏ ਕਰਮਾਂ ਦੇ, ਇਹ ਨਹੀਂ ਛੱਡਦੇ ਹੈਨ, ਭਾਵੇਂ ਚੰਗੇ ਤੇ ਭਾਵੇਂ ਮਾੜੇ ਨੇ। ਗੁਰਬਾਣੀ ਦੇ ਅੰਦਰ ਹਰ ਸ਼ਬਦ ਦੇ ਅੰਦਰ ਨਾਮ ਜਪਣ ਦੀ ਪ੍ਰੇਰਨਾ, ਸਤ ਸੰਗਤ ਕਰਨ ਦੀ ਪ੍ਰੇਰਨਾ ਤੇ ਬਹੁਤ ਜ਼ਿਆਦਾ ਥਾਵਾਂ ਤੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਪਿਛਲਾ ਜਨਮ ਹੈ ਜਿਹੜਾ ਉਹਦੇ ਵਿੱਚ ਕੀਤੇ ਹੋਏ ਜਿਹੜੇ ਕਰਮ ਨੇ ਉਹ ਸਾਰੇ ਦੇ ਸਾਰੇ ਇਸ ਜੀਵਨ ਦੇ ਵਿੱਚ ਭੋਗਣੇ, ਇਹ ਵੀ ਸੰਦੇਸ਼ ਬਖਸ਼ਿਸ਼ ਕਰਦੇ ਨੇ। ਇਹ ਵੀ ਦੱਸਦੇ ਨੇ ਕਿ ਮੱਥੇ ਦੇ ਵਿੱਚ ਜੋ ਤੂੰ ਲਿਖਵਾ ਕੇ ਲੈ ਕੇ ਆਇਆ ਨਾ, ਤੈਨੂੰ ਉਹੀ ਦੁੱਖ ਤੇ ਸੁੱਖ ਜਿਹੜਾ ਉਹ ਪ੍ਰਾਪਤ ਹੋ ਰਿਹਾ ਹੈ। ਇਹਨੂੰ ਅੰਨ੍ਹਾ ਖੂਹ ਆਖਿਆ ਹੈ। ਗ੍ਰਹਿ ਮੈਂ ਸਰੀਰ ਦੇ ਅੰਦਰ ਤਿਨ ਸਿਮਰਿਓ, ਉਹਨਾਂ ਨੇ ਸਿਮਰਨਾ ਕੀਤਾ ਹੈ, ਜਿਸ ਮਸਤਕ ਲੇਖ ਲਿਖਾ, ਜਿੰਦੇ ਮੱਥੇ ਦੇ ਚੰਗੇ ਲੇਖ ਲਿਖੇ ਹੋਏ ਨੇ। ਭਾਵ ਜਿਸਨੇ ਪਿਛਲੇ ਜਨਮ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ, ਸਿਮਰਨ ਕੀਤਾ ਹੈ, ਉਸ ਦੇ ਨਾਮ ਦੇ ਨਾਲ ਜੁੜਿਆ ਰਿਹਾ ਹੈ, ਉਹਦੇ ਮੱਥੇ ਤੇ ਚੰਗੇ ਭਾਗ ਹੋ ਗਏ ਨੇ, ਚੰਗੇ ਲੇਖ ਹੋ ਗਏ ਨੇ। ਚੰਗੇ ਭਾਗ ਚੰਗੇ ਲੇਖਾਂ ਦਾ ਫਲ ਇਹ ਮਿਲਿਆ ਹੈ। ਤਿਨ ਸਿਮਰਿਓ, ਉਹਨਾਂ ਨੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰ ਲਿਆ। ਗ੍ਰਹਿ ਮੈਂ ਇਸ ਸਰੀਰ ਦੇ ਨਾਲ ਅੰਧਕੂਪ, ਸੰਸਾਰ ਹੈ ਜਿਹੜਾ ਇਹ ਵਿਕਾਰਾਂ ਦਾ ਇੱਕ ਅੰਨ੍ਹਾ ਖੂਹ ਹੈ, ਉਹ ਇਸ ਅੰਨ੍ਹੇ ਖੂਹ ਦੇ ਵਿੱਚ ਨਹੀਂ ਡਿੱਗੇ। ਫਿਰ ਵਿਕਾਰਾਂ ਬੁਰਾਈਆਂ ਦਾ ਅੰਨ੍ਹਾ ਖੂਹ ਹੈ, ਉਹ ਇਸ ਅੰਨ੍ਹੇ ਖੂਹ ਦੇ ਵਿੱਚ ਨਹੀਂ ਡਿੱਗੇ। ਵਿਦਵਾਨਾਂ ਦਾ ਕਥਨ ਹੈ ਕਿ ਜਿਹੜਾ ਮਨੁੱਖ ਜ਼ਿੰਦਗੀ ਜਿਉ ਰਿਹਾ ਨਾ, ਉਹ ਸੰਨਿਆਸੀ ਹੈ। ਜਿਹੜਾ ਮਨੁੱਖ ਜ਼ਿੰਦਗੀ ਜਿਉ ਰਿਹਾ ਉਹ ਸੰਨਿਆਸੀ ਹੈ, ਭਾਵੇਂ ਉਹ ਘਰ ਪਰਿਵਾਰ ਦੇ ਵਿੱਚ ਰਹਿੰਦਾ ਹੈ, ਭਾਵੇਂ ਉਹ ਕੋਈ ਚੰਗਾ ਕਾਰੋਬਾਰ ਕਰਦਾ ਹੈ। ਜਿਹੜਾ ਜ਼ਿੰਦਗੀ ਜਿਉਣ ਦਾ ਇੰਤਜ਼ਾਮ ਕਰਦਾ ਹੈ ਉਹ ਸੰਨਿਆਸੀ ਨਹੀਂ, ਉਹ ਗ੍ਰਹਿਸਤੀ ਹੈ। ਬਾਬਾ ਮਰਦਾਨਾ ਜੀ ਨੇ ਅਰਦਾਸ ਕੀਤੀ, ਬੇਨਤੀ ਕੀਤੀ, ਸੱਚੇ ਸਤਿਗੁਰ ਤੁਸੀਂ ਸੰਤ ਦੀ ਬੜੀ ਵਡਿਆਈ ਕਰਦੇ ਹੋ, ਕਿਰਪਾ ਕਰੋ ਦੱਸੋ ਨਾ, ਕਿਸੇ ਸੰਤ ਦੇ ਦਰਸ਼ਨ ਹੀ ਕਰਾ ਦਿਓ। ਤੇ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ, ਚੱਲ ਭਾਈ ਤੈਨੂੰ ਸੰਤ ਦੇ ਦਰਸ਼ਨ ਕਰਵਾ ਦਿੰਨੇ ਆ। ਕਿਉਂਕਿ ਬਾਬਾ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨੂੰ ਬੜੇ ਪਿਆਰੇ ਸਨ। ਉਹਨਾਂ ਦਾ ਹਰ ਬਚਨ, ਹਰ ਗੱਲ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਮੰਨਣਾ ਕੀਤੀ ਹੈ। ਬਾਬਾ ਮਰਦਾਨਾ ਜੀ, ਬਾਬਾ ਬਾਲਾ ਜੀ, ਧੰਨ ਗੁਰੂ ਨਾਨਕ ਦੇਵ ਸੱਚੇ ਸਤਿਗੁਰ ਉੱਥੋਂ ਚੱਲ ਪਏ ਨੇ, ਵਿਚਰਦਿਆਂ ਵਿਚਰਦਿਆਂ ਅੱਗੇ ਆ ਗਏ ਨੇ। ਅੱਗੇ ਕੋਈ ਸੰਤ ਮਹਾਤਮਾ ਸੀ, ਚੌਂਕੜਾ ਮਾਰ ਕੇ ਆਪਣੀ ਝੁੱਗੀ ਦੇ ਪਾਸ ਬੈਠਾ ਸੀ, ਸਮਾਧੀ ਸਿਮਰਨ ਦੇ ਵਿੱਚ ਲੀਨ ਸੀ, ਪਰਮਾਤਮਾ ਦੇ ਨਾਲ ਜੁੜਿਆ ਹੋਇਆ ਸੀ। ਤੇ ਗੁਰੂ ਨਾਨਕ ਦੇਵ ਜੀ ਵੀ ਉੱਥੇ ਬਾਬਾ ਮਰਦਾਨਾ ਤੇ ਬਾਲਾ ਜੀ ਨੂੰ ਲੈ ਕੇ ਬੈਠ ਗਏ। ਕੋਈ ਗੁਰੂ ਸਵਾਰਾ ਸੀ, ਉਹ ਕਿਸੇ ਟਾਈਮ ਅਰਦਾਸ ਕਰਕੇ ਗਿਆ ਸੀ ਕਿ ਮੇਰਾ ਇਹ ਕਾਰਜ ਹੋ ਜਾਵੇ ਤੇ ਮੈਂ ਲੱਡੂਆਂ ਦਾ ਥਾਲ ਹੈ ਨਾ ਜਿਹੜਾ, ਉਸ ਨਾਸਤਕ ਨੇ ਕੀ ਕੀਤਾ, ਉਹ ਥਾਲ ਉੱਥੋਂ ਚੱਕ ਲਿਆ ਤੇ ਨਾਲੇ ਪੰਜ ਸੱਤ ਗਾਲਾਂ ਕੱਢ ਦਿੱਤੀਆਂ ਨੇ, ਬੋ ਬਣਾਏ ਵਿਹਲੜ ਨੇ, ਹੋਰ ਅਨੇਕ ਪ੍ਰਕਾਰ ਦੀਆਂ ਗੱਲਾਂ ਕਰਕੇ ਤੇ ਥਾਲ ਚੱਕ ਗਿਆ, ਲੈ ਗਿਆ ਥਾਲ। ਉਹ ਫਿਰ ਵੀ ਉਸੇ ਤਰ੍ਹਾਂ ਸਿਮਰਨ ਦੇ ਵਿੱਚ, ਸਮਾਧੀ ਦੇ ਵਿੱਚ ਲੱਗੇ ਰਹੇ ਨੇ, ਉਹਨਾਂ ਦੀ ਸਿਹਤ ਤੇ ਅਸਰ ਨਹੀਂ ਹੋਇਆ। ਤੇ ਗੁਰੂ ਨਾਨਕ ਦੇਵ ਜੀ ਨੇ ਆਖਿਆ, ਹੁਣ ਵੇਖ ਲਿਆ ਤੂੰ ਸੰਤ? ਕਹਿੰਦਾ ਜੀ ਹੋ ਗਏ ਨੇ ਦਰਸ਼ਨ। ਉਹਨੂੰ ਸੰਤ ਆਖਿਆ ਜਾ ਸਕਦਾ ਏ ਜਿਹੜਾ ਇਸ ਤਰ੍ਹਾਂ ਦੀ ਬਿਰਤੀ ਵਾਲਾ ਹੋ ਗਿਆ ਹੈ। ਕੁਝ ਆ ਗਿਆ ਏ ਖੁਸ਼ੀ ਨਹੀਂ, ਕੁਝ ਚਲਾ ਗਿਆ ਗਮੀ ਨਹੀਂ, ਇਹਨੂੰ ਸਹਿਜ ਅਵਸਥਾ ਆਖਦੇ ਨੇ। ਉਹ ਸਹਿਜ ਅਵਸਥਾ ਦਾ ਧਾਰਨੀ ਹੈ, ਸਹਿਜ ਦੇ ਵਿੱਚ ਰਹਿੰਦਾ ਹੈ, ਗਏ ਦਾ ਗਮ ਨਹੀਂ, ਆਏ ਦਾ ਹਰਖ ਨਹੀਂ, ਖੁਸ਼ੀ ਨਹੀਂ। ਸੋ ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਕਿਰਪਾ ਕਰਦੇ ਨੇ। ਅੰਧਕੂਪ ਗ੍ਰਹਿ ਮੈਂ ਅੰਧਕੂਪ, ਗ੍ਰਹਿ ਮੈਂ, ਇਹ ਅੰਨ੍ਹਾ ਖੂਹ ਹੈ ਸੰਸਾਰ। ਇਹਦੇ ਵਿੱਚ ਜਿਹੜੇ ਵਿਕਾਰ ਨੇ, ਜਿਹੜੇ ਬੁਰਾਈਆਂ ਨੇ ਨਾ, ਉਹ ਅੰਨ੍ਹੇ ਖੂਹ ਦੀ ਤਰ੍ਹਾਂ ਨੇ, ਪਤਾ ਨਹੀਂ ਕਦੋਂ ਡਿੱਗ ਪੈਣਾ ਹੈ। ਡਿੱਗਦਿਆਂ ਦਾ ਨਹੀਂ ਪਤਾ ਲੱਗਦਾ ਤੇ ਜਦੋਂ ਗਲ ਜਾਈਦਾ ਫਿਰ ਪਤਾ ਲੱਗਦਾ ਵੀ ਮੈਂ ਤਾਂ ਇਹਦੇ ਵਿੱਚ ਡਿੱਗਿਆ ਹੋਇਆ ਸੀ। ਇਸ ਤਰ੍ਹਾਂ ਦਾ ਹੋਰ ਵੀ ਸ਼ਬਦ ਆਉਂਦਾ, ਆਸ ਪਾਸ ਬਿਖੂਆ ਕੇ ਕੁੰਟਾ। ਕੁੰਡ ਕਹਿੰਦੇ ਨੇ ਕੁੰਡ ਨੂੰ, ਕੁੰਟਾ ਕਹਿੰਦੇ ਨੇ ਕੁੰਡ ਨੂੰ, ਤੇ ਕੁੰਡ ਉਹ ਹੁੰਦਾ ਹੈ ਜਿਵੇਂ ਆਪਾਂ ਸਰੋਵਰ ਕਹਿ ਦਿੰਦੇ ਹਾਂ, ਇਸ ਤਰ੍ਹਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਜ਼ਹਿਰ ਦੇ ਕੁੰਡ ਨੇ, ਵਿਕਾਰਾਂ ਦੇ ਬੁਰਾਈਆਂ ਦੇ ਕੁੰਡ ਨੇ। ਬੀਚ ਅੰਮ੍ਰਿਤ ਹੈ ਭਾਈ ਰੇ, ਤੇਰੇ ਅੰਦਰ ਅੰਮ੍ਰਿਤ ਹੀ। ਹੁਣ ਇਹ ਤੂੰ ਵੇਖ ਲਾ, ਇਹ ਤੂੰ ਸੋਚ ਲਾ ਵੀ ਬਾਹਰ ਦੇ ਵਿਕਾਰ ਨੇ ਜਿਹੜੇ, ਉਹਨਾਂ ਨੂੰ ਅੰਦਰ ਭੋਗਣਾ ਏ ਜਾਂ ਅੰਦਰੋਂ ਕਰਨਾ ਨਾ, ਤੇ ਫਿਰ ਬਾਹਰੋਂ ਟੁੱਟਣਾ ਪਏਗਾ, ਅੰਦਰ ਜੁੜਨਾ ਪਏਗਾ। ਇਹ ਕਦੀ ਨਹੀਂ ਹੋ ਸਕਦਾ ਵੀ ਤੂੰ ਬਾਹਰ ਵੀ ਜੁੜਿਆ ਰਵੇਂ ਤੇ ਅੰਦਰ ਵੀ ਜੁੜਿਆ ਰਵੇਂ, ਜੁੜਿਆ ਤਾਂ ਇੱਕ ਪਾਸੇ ਹੀ ਜਾਣਾ ਹੈ। ਸੋ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਸੱਚੇ ਸਤਿਗੁਰੂ। ਕੁਝ ਤਾਂ ਸਾਡੇ ਕਰਮਾਂ ਦੇ ਬੰਧਨ ਨੇ ਤੇ ਕੁਝ ਇਸ ਤਰ੍ਹਾਂ ਦੇ ਬੰਧਨ ਨੇ ਜਿਹੜੇ ਅਸੀਂ ਇੱਥੇ ਆਣ ਕੇ ਆਪ ਹੀ ਪਾ ਲਏ ਨੇ। ਕੁਝ ਬੰਧਨ ਤਾਂ ਸਾਡੇ ਕਰਮਾਂ ਦੇ ਨੇ, ਕੁਝ ਬੰਧਨ ਨੇ ਜਿਹੜੇ ਉਹ ਅਸੀਂ ਇਸ ਦੁਨੀਆ ਦੇ ਅੰਦਰ ਆਪ ਆਣ ਕੇ ਪਾ ਲਏ ਹਨ। ਕਰਮਾਂ ਦੇ ਬੰਧਨਾਂ ਦੇ ਨਾਲ ਸਾਨੂੰ ਮਾਤਾ ਭੋਗਣ ਦੇ ਲਈ ਸਾਨੂੰ ਇਹ ਪਰਿਵਾਰ ਮਿਲਿਆ ਹੈ। ਇੱਕ ਪਰਿਵਾਰ ਦਾ ਬੰਧਨ ਹੈ। ਪਰਿਵਾਰ ਜਿਹੜਾ ਨਾਮ ਜਪਣ ਵਾਲਾ, ਬੰਦਗੀ ਸਿਮਰਨ ਕਰਨ ਵਾਲਾ ਹੋਵੇ ਤੇ ਬੱਚਾ ਉਹਦੇ ਨਾਲ ਗੁਰੂ ਘਰ ਆਉਂਦਾ ਹੈ, ਇਸ ਪਾਸੇ ਲੱਗ ਜਾਂਦਾ ਹੈ। ਜੇ ਪਰਿਵਾਰ ਹੈ ਜਿਹੜਾ ਮਾਤਾ ਪਿਤਾ ਹੀ ਖਾਣ ਪੀਣ ਜੇ ਵਾਲੇ ਹੋਣ ਤੇ ਆਪ ਕਦੇ ਉਹਨਾਂ ਨੂੰ ਪਤਾ ਹੀ ਨਾ ਲੱਗੇ। ਦੂਜੇ ਨੰਬਰ ਤੇ ਮਨੁੱਖ ਨੂੰ ਸਮਾਜ ਮਿਲਦਾ ਹੈ। ਜਦੋਂ ਅਸੀਂ ਦਸ ਕੁ ਸਾਲ ਦੀ ਉਮਰ ਦੇ ਹੋ ਜਾਂਦੇ ਹਾਂ ਨਾ, ਅਸਲ ਵਿੱਚ ਹੁਣ ਤਾਂ ਤਿੰਨ, ਸਾਢੇ ਤਿੰਨ, ਚਾਰ ਸਾਲ ਦਾ ਬੱਚਾ ਜਦੋਂ ਸਕੂਲ ਜਾਣ ਲੱਗ ਜਾਂਦਾ ਨਾ, ਇਹਨੂੰ ਸਮਾਜ ਮਿਲ ਗਿਆ ਉਹਨੂੰ।